ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਲੈ ਕੇ, ਜਿੱਥੇ ਹਰ ਪਾਸੇ ਜਿਹੜੀ ਹੈ Congress ਪਾਰਟੀ ਦੇ ਵਿੱਚ ਤਰਥੱਲੀ ਮਚੀ ਹੋਈ ਹੈ ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤੇ ਹਰ ਇੱਕ ਜਿਹੜਾ ਹੈ ਇਸ ਟਾਈਮ ਜਿਹੜਾ ਹੈ Congress ਪਾਰਟੀ ਦੇ ਵਿੱਚੋਂ ਕੋਈ ਵੀ ਵੱਡਾ ਆਗੂ ਹੈ, ਕੋਈ ਉਹਦਾ ਸਮਰਥਕ ਹੈ, ਉਹਦੇ ਵੱਲੋਂ ਆਪਣੇ ਬਿਆਨ ਇਹ ਦਿੱਤੇ ਜਾ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਨਵਜੋਤ ਕੌਰ ਸਿੱਧੂ ਨੇ 500 ਕਰੋੜ ਨੂੰ ਦੇ ਅਟੈਚੀ ਨੂੰ ਲੈ ਕੇ ਗੱਲ ਕੀਤੀ ਹੈ ਕਿ ਉਸ ਆਧਾਰ ਤੇ Congress ਪਾਰਟੀ ਦੇ ਵਿੱਚ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਉਮੀਦਵਾਰਾਂ ਨੂੰ ਚੁਣਿਆ ਜਾਂਦਾ ਹੈ, ਤਾਂ ਉਹ ਜਿਹੜਾ ਹੈ ਨਵਜੋਤ ਕੌਰ ਜਿਹੜੇ ਨੇ ਉਹਨਾਂ ਦੇ ਬਿਆਨ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੇ ਨੇ ਕਈ ਲੋਕ ਉਹਨਾਂ ਦੇ ਹੱਕ ਦੇ ਵਿੱਚ, ਯਾਨੀ ਕਿ ਉਹਨਾਂ ਦੇ ਸਮਰਥਕ ਵੀ ਉਤਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਹਲਕਾ ਦੱਖਣੀ ਅੰਮ੍ਰਿਤਸਰ ਤੋਂ Congress ਪਾਰਟੀ ਦੇ ਸਾਬਕਾ ਵਿਧਾਇਕ ਅਤੇ ਮੌਜੂਦਾ ਹਲਕਾ ਦੱਖਣੀ ਇੰਚਾਰਜ ਭਾਰਤੀ ਜਨਤਾ ਪਾਰਟੀ ਹਰਜਿੰਦਰ ਸਿੰਘ ਠੇਕੇਦਾਰ ਨੇ ਅਦਾਰਾ ਪੰਜਾਬੀ ਜਾਗਰਣ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਸੀਐਮ ਚਿਹਰੇ ਦੀ Congress ਪਾਰਟੀ ਵਿੱਚ ਮੰਗੇ ਜਾਂਦੇ 500 ਕਰੋੜ ਦਾ ਬਿਆਨ ਸਮਰਥਕ ਕੀਤਾ, ਉੱਥੇ ਹੀ ਇਹ ਵੱਡਾ ਖੁਲਾਸਾ ਕੀਤਾ ਹੈ ਕਿ 2027 ਤੱਕ ਉਹ ਆਪਣੀ ਵਿਧਾਇਕਾ ਦੀ ਕਾਰਜਕਾਲ ਪੂਰਾ ਕੀਤਾ। ਉਹਨਾਂ ਨੇ ਕਿਹਾ ਕਿ 2008 ਦੀ ਜ਼ਮੀਨੀ ਚੋਣ ਵਿੱਚ ਚੰਡੀਗੜ੍ਹ ਗਏ ਤੇ ਉਸ ਸਮੇਂ ਇੰਚਾਰਜ ਲਾਲ ਸਿੰਘ ਨੂੰ ਮਿਲੇ, ਜਿੱਥੇ ਉਹਨਾਂ ਕੋਲੋਂ ਟਿਕਟ ਦੇਣ ਦੇ ਬਦਲੇ 4 ਕਰੋੜ ਦੀ ਮੰਗ ਕੀਤੀ ਗਈ, ਪਰ ਉਹ ਜਵਾਬ ਦੇ ਕੇ ਆਏ ਕਿ ਉਹਨਾਂ ਵੱਲੋਂ ਵਿਧਾਇਕੀ ਅਤੇ ਕਾਰਜਕਾਲ ਦਾ ਭ੍ਰਿਸ਼ਟਾਚਾਰ ਨਹੀਂ, ਸਗੋਂ ਲੋਕ ਸੇਵਾ ਕੀਤੀ ਹੈ, ਇਸ ਲਈ 4 ਕਰੋੜ ਨਹੀਂ ਦੇ ਸਕਦੇ, ਸਗੋਂ ਟਿਕਟ ਮਿਲਣ ਉੱਤੇ ਜਿੱਤ ਦਾ ਦਾਅਵਾ ਜ਼ਰੂਰ ਕਰਨਗੇ। ਹਰਜਿੰਦਰ ਠੇਕੇਦਾਰ ਨੇ ਕਿਹਾ ਕਿ ਚੰਡੀਗੜ੍ਹ 'ਚ ਮੰਗੇ 4 ਕਰੋੜ ਰੁਪਏ ਤੇ 400 ਕਰੋੜ ਰੁਪਏ ਦਾ ਪੂਰੇ ਉਜਾਗਰ ਕੀਤਾ, ਜਿਸ ਉੱਤੇ ਉਹਨਾਂ ਸਮੇਂ ਟਿਕਟ ਮਿਲੀ ਤੇ ਉਸ ਸਮੇਂ ਬਾਅਦ ਵਿੱਚ ਪਾਰਟੀ ਤੋਂ ਬਾਹਰ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਮੈਡਮ ਨਵਜੋਤ ਕੌਰ ਸਿੱਧੂ ਨੇ ਇਸ ਤਰ੍ਹਾਂ ਹਿੰਮਤ ਕਰਕੇ ਆਖਰਕਾਰ Congress ਵੱਲੋਂ ਟਿਕਟਾਂ ਲਈ ਮੰਗੇ ਜਾਂਦੇ ਪੈਸਿਆਂ ਦਾ ਖੁਲਾਸਾ ਕੀਤਾ। ਉਹਨਾਂ ਨੇ ਕਿਹਾ, ਭਾਵੇਂ ਬਹੁਤ ਦੇਰ ਬਾਅਦ, ਪਰ ਆਖਿਰਕਾਰ ਉਹ ਸੱਚ ਬੋਲ ਹੀ ਗਏ। ਇਸ ਬਿਆਨ ਤੇ ਉਹਨਾਂ ਦਾ ਸਵਾਗਤ ਕਰਦੇ ਹਨ। ਯਾਨੀ ਕਿ ਤੁਹਾਨੂੰ ਦੱਸ ਦਈਏ ਕਿ ਜਿੱਥੇ ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਲੈ ਕੇ ਸਿਆਸੀ ਰੋਟੀਆਂ ਵੀ ਸੇਕੀਆਂ ਜਾ ਰਹੀਆਂ ਨੇ, ਜਿੱਥੇ ਨਵਜੋਤ ਕੌਰ ਸਿੱਧੂ ਨੇ ਆਪਣੇ ਬਿਆਨ ਦੇ ਵਿੱਚ ਉਹ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੋਕ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਚਾਹੇ ਬੀਜੇਪੀ ਦੇ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਹੋਣ, ਹਰ ਵੱਲੋਂ ਜਿਹੜਾ ਹੈ ਨਵਜੋਤ ਕੌਰ ਸਿੱਧੂ ਦੇ ਇਸ ਜੋ ਉਹਨਾਂ ਨੇ ਸ਼ਬਦੀ ਹਮਲੇ ਕੀਤੇ ਨੇ ਆਪਣੀ ਹੀ ਪਾਰਟੀ ਤੇ Congress ਉੱਤੇ। ਇੱਕ ਪਾਸੇ ਜਿੱਥੇ ਨਵਜੋਤ ਕੌਰ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਹੈ, ਲੇਕਿਨ ਨਵਜੋਤ ਕੌਰ ਦੇ ਹੁਣ ਹੱਕ ਦੇ ਵਿੱਚ ਸਮਰਥਕ, ਯਾਨੀ ਕਿ ਦੂਸਰੀਆਂ ਪਾਰਟੀਆਂ ਹੁਣ ਨਵਜੋਤ ਕੌਰ ਦੇ ਨਾਲ ਰਲ ਕੇ ਜਿਹੜੀ ਨੇ ਕਾਂਗਰਸ ਪਾਰਟੀ ਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਨੇ ਉਂਗਲਾਂ ਚੱਕਦੀ ਨਜ਼ਰ ਆ ਰਹੀ ਹੈ। ਸਿੱਧਾ ਟਾਰਗੇਟ ਕੀਤਾ ਜਾ ਰਿਹਾ ਹੈ ਕਾਂਗਰਸ ਪਾਰਟੀ ਨੂੰ। ਇਹਦੇ ਵਿੱਚ ਕਿੰਨੀ ਸੱਚਾਈ ਹੈ, ਇਹ ਤੇ ਕਾਂਗਰਸ ਪਾਰਟੀ ਹੀ ਜਾਣਦੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਨਵਜੋਤ ਕੌਰ ਸਿੱਧੂ ਦੇ ਬਿਆਨ ਨੇ ਕਾਂਗਰਸ ਪਾਰਟੀ ਦੇ ਵਿੱਚ ਅਹਿਮੀਅਤ ਜ਼ੀਰੋ ਕਰਕੇ ਰੱਖ ਦਿੱਤੀ ਹੈ। ਧੰਨਵਾਦ।